ਪੰਜਾਬ ਦੀ ਧਰਤੀ ਉਹ ਧਰਤੀ ਆ ਜਿੱਥੇ ਕਈ ਰਿਸ਼ੀਆਂ, ਮੁਨੀਆਂ, ਗੁਰੂਆਂ, ਪੀਰਾਂ ਨੇ ਜਿਹੜਾ ਆ ਜਨਮ ਲਿਆ ਤੇ ਇਸ ਧਰਤੀ ਨੂੰ ਜਿਹੜੇ ਆ ਭਾਗ ਲਾਏ, ਪਵਿੱਤਰ ਕੀਤਾ। ਪੰਜਾਬ ਦੀ ਧਰਤੀ ਦੇ ਵਿੱਚ ਕਈ ਦਰਿਆ ਵਗਦੇ ਨੇ, ਜਿਨ੍ਹਾਂ ਦਰਿਆਵਾਂ ਤੋਂ ਸਾਨੂੰ ਕਈ ਸੇਧਾਂ ਮਿਲਦੀਆਂ ਨੇ। ਪਰ ਅੱਜ ਜੇ ਪੰਜਾਬ ਦੀ ਗੱਲ ਕਰੀਏ ਜਾਂ ਇਸ ਦੁਨੀਆ ਦੀ ਗੱਲ ਕਰੀਏ ਤੇ ਪਖੰਡਵਾਦ ਜਿਹੜਾ ਹੈ, ਜਿਹੜਾ ਕਿ ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ ਨੇ ਜਿਹੜਾ ਆ ਉਹਨੂੰ ਖਤਮ ਕਰਨ ਲਈ ਆਪਣਾ ਪੂਰਾ ਜੀਵਨ ਜਿਹੜਾ ਆ ਇਸ ਚੀਜ਼ ਤੇ ਲਗਾਇਆ, ਲੋਕਾਂ ਨੂੰ ਸੇਧ ਦੇਣ ਤੇ ਲਗਾਇਆ, ਪਰ ਅੱਜ ਪਖੰਡਵਾਦ ਨੇ ਜਿਹੜਾ ਆ ਪੂਰੀ ਤਰ੍ਹਾਂ ਲੋਕਾਂ ਨੂੰ ਜਕੜਿਆ ਹੋਇਆ ਆ। ਪਿਛਲੇ ਦਿਨ ਦੀ ਗੱਲ ਕਰਾਂ ਤੇ ਪਿਛਲੇ ਦਿਨ ਹੀ ਸੁਜਾਨਪੁਰ ਦੇ ਵਿੱਚ ਇੱਕ ਕੇਸ ਸਾਹਮਣੇ ਆਇਆ ਸੀ, ਜਿੱਥੇ ਇੱਕ ਬਾਬੇ ਦੇ ਮਗਰ ਲੱਗ ਕੇ, ਢੋਂਗੀ ਬਾਬੇ ਦੇ ਮਗਰ ਲੱਗ ਕੇ ਇੱਕ ਪਰਿਵਾਰ ਨੇ ਲੱਖਾਂ ਰੁਪਈਆਂ ਦਾ ਆਪਣਾ ਨੁਕਸਾਨ ਕਰਾਇਆ। ਇਹ ਹੀ ਨਹੀਂ, ਉਹਨਾਂ ਦੀ ਵਾਈਫ ਜਿਹੜੇ ਸੀਗੇ ਉਹ ਵੀ ਹਸਪੀਟਲ ਦੇ ਵਿੱਚ ਐਡਮਿਟ ਸੀਗੇ। ਤੇ ਇਹ ਪਖੰਡਵਾਦ ਨੇ ਜਿਹੜਾ ਆ ਕਈ ਪਰਿਵਾਰ ਜਿਹੜੇ ਆ, ਕਈ ਘਰ ਜਿਹੜੇ ਆ ਉਹ ਬਰਬਾਦ ਵੀ ਕੀਤੇ ਆ, ਤੇ ਪਰ ਲੋਕੀ ਜਿਹੜੇ ਆ ਅੱਜ ਵੀ ਜਿਹੜੇ ਆ ਉਹਨਾਂ ਤੋਂ ਪਿੱਛੇ ਹਟਣ ਦਾ ਨਾਮ ਨਹੀਂ ਲੈਂਦੇ ਹੈਗੇ। ਤੇ ਇੱਕ ਸਾਡੀ ਛੋਟੀ ਜਿਹੀ ਪਹਿਲ ਤੇ ਕੋਸ਼ਿਸ਼ ਜ਼ਰੂਰ ਹੋਏਗੀ ਕਿ ਆਪਾਂ ਇਸ ਮੁੱਦੇ ਦੇ ਉੱਤੇ ਜਿਹੜਾ ਖੁੱਲ੍ਹ ਕੇ ਵਿਚਾਰ ਗੱਲਬਾਤ ਜਿਹੜੀ ਹੈ ਕੀਤੀ ਜਾਵੇ, ਕਿਉਂਕਿ ਰੱਬ ਜਿਹੜਾ ਆ ਉਹ ਤੁਹਾਡੇ ਦਿਲਾਂ ਦੇ ਵਿੱਚ, ਤੁਹਾਡੇ ਘਰ ਦੇ ਵਿੱਚ, ਤੁਹਾਡੇ ਮਾਪਿਆਂ ਦੇ ਵਿੱਚ, ਤੁਹਾਡੇ ਪਰਿਵਾਰ ਦੇ ਵਿੱਚ ਵਸਦਾ ਹੈ, ਬਾਹਰ ਲੱਭਣ ਦੀ ਲੋੜ ਨਹੀਂ ਹੈਗੀ। ਸੋ ਸਾਡੇ ਨਾਲ ਇਸ ਵਿਸ਼ੇ ਤੇ ਗੱਲ ਕਰਨ ਲਈ ਸਰਬਜੀਤ ਸਿੰਘ ਸੈਣੀ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਚਾਲ ਹੈ? ਠੀਕ ਹੈ?
ਠੀਕ ਹੈ ਜੀ।
ਪਹਿਲਾਂ ਦੱਸੋ, ਕੰਫਰਟੇਬਲ ਹੋ?
ਹਾਂਜੀ ਹਾਂਜੀ ਬਿਲਕੁਲ।
ਆਪਾਂ ਆਏ ਰਾਏ ਵਗਾਏ ਆਪਾਂ ਜਿਹੜੇ ਆ ਨਾ ਆਫ ਰਿਕਾਰਡ ਜਿਹੜਾ ਆ ਆਪਾਂ ਗੱਲਾਂ ਬਾਤਾਂ ਤਾਂ ਕਰਦੇ ਰਹਿੰਦੇ ਆ, ਜਿੱਦਾਂ ਬਾਬਿਆਂ ਦੇ ਟੌਪਿਕ ਤੇ ਹੋਵੇ ਜਾਂ ਕਿਤੇ ਹੋਰ ਟੌਪਿਕ ਤੇ ਹੋਵੇ, ਤਾਂ ਮੈਂ ਜਦੋਂ ਗੱਲਾਂ ਕਰਦੇ ਆ ਤੇ ਗੱਲਾਂ ਤੁਹਾਡੀਆਂ ਸੋਹਣੀਆਂ ਬਹੁਤ ਲੱਗਦੀਆਂ ਮੈਨੂੰ ਜਦੋਂ ਵੀ ਕਰਦੇ ਆ। ਤੇ ਮੈਂ ਕਿਹਾ ਅੱਜ ਕਿਉਂ ਨਾ ਕੈਮਰੇ ਦੀ ਅੱਖ ਨਾਲ ਰਿਕਾਰਡ ਵੀ ਕਰਾ ਲਈਏ।
ਠੀਕ ਹੈ ਜੀ।
ਹਾਂ, ਕਿਵੇਂ ਦੇਖਦੇ ਹੋ ਬਾਬਿਆਂ ਦੇ ਸਾਰੇ ਰੰਗ ਰੂਪ ਨੂੰ?
ਭਾਜੀ, ਸਮਾਜ ਦੇ ਵਿੱਚ ਬਾਬਿਆਂ ਨੂੰ ਪੈਦਾ ਕੌਣ ਕਰਦਾ?
ਹੂੰ।
ਬਾਬਿਆਂ ਨੂੰ ਪੈਦਾ ਕਰਨ ਵਾਲੇ ਅਸੀਂ ਮੂਰਖ ਲੋਕੀ ਹਾਂ।
ਬਿਲਕੁਲ ਠੀਕ ਹੈ।
ਹੋਰ ਇਸ ਵਿੱਚ ਸਰਕਾਰਾਂ ਦਾ ਬਹੁਤ ਜ਼ਿਆਦਾ ਹੱਥ ਹੈ।
ਹੂੰ। ਹੂੰ।
ਲੋਕੀ ਤੇ ਖਾਸ ਕਰ ਬੀਬੀਆਂ ਬਾਬਿਆਂ ਦੇ ਪਿੱਛੇ ਲੱਗ ਕੇ ਆਪਣੇ ਘਰਾਂ ਨੂੰ ਬਰਬਾਦ ਕਰ ਦਿੰਦੀਆਂ ਨੇ।
ਹੂੰ। ਹੂੰ। ਹੂੰ।
ਬਾਬੇ ਪਖੰਡੀ, ਢੋਂਗੀ, ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ।
ਹੂੰ। ਹੂੰ।
ਰੱਬ ਜਿਹੜਾ ਸਾਡੇ ਅੰਦਰ ਵਸਦਾ ਹੈ, ਰੱਬ ਕਣ ਕਣ 'ਚ ਹੈ।
ਬਿਲਕੁਲ। ਜੀ।
ਠੀਕ ਹੈ ਜੀ।
ਹੂੰ।
ਆਪਾਂ ਡੇਰੇਬਾਜ਼ 'ਚ ਫਸ ਕੇ, ਇਹ ਡੇਰੇ ਵਾਲੇ ਬਾਬਿਆਂ ਦੇ ਪਿੱਛੇ ਲੱਗ ਕੇ, ਢੋਂਗੀ ਬਾਬਿਆਂ ਦੇ, ਤਾਂਤਰਿਕਾਂ ਦੇ ਪਿੱਛੇ ਲੱਗ ਕੇ ਬੱਚੇ ਲੱਭਦੇ ਫਿਰਦੇ ਆ, ਔਲਾਦਾਂ ਲੱਭਦੇ ਫਿਰਦੇ ਆ।
ਹੂੰ।
ਜਿਹੜੀਆਂ ਔਲਾਦਾਂ ਆ ਸਾਨੂੰ ਇਹ ਉੱਪਰ ਵਾਲੇ ਦੀ ਦਾਤ ਹੈ, ਪਰਮਾਤਮਾ ਦਾ।
ਇਹ ਦਾਤਾ ਪਰਮਾਤਮਾ ਬਖਸ਼ਦਾ ਆ, ਪਰਮਾਤਮਾ ਬਖਸ਼ਦਾ ਆ। ਅੱਛਾ, ਮੈਂ ਇੱਕ ਹੋਰ ਸਰਬਜੀਤ ਭਾਜੀ, ਇੱਕ ਮੈਂ ਹੋਰ ਗੱਲ ਕਰਾਂ ਵੀ ਜਿਨ੍ਹਾਂ ਬਾਬਿਆਂ ਤੋਂ ਅਸੀਂ ਮੰਗਣ ਜਾਂਦੇ ਆ ਨਾ, ਉਹਨਾਂ ਦੇ ਆਪਣੇ ਹੀ ਝੋਲੀਆਂ ਸੱਖਣੀਆਂ ਹੁੰਦੀਆਂ।
ਬਿਲਕੁਲ ਜੀ।
ਉਹਨਾਂ ਦੇ ਆਪਣੇ ਦਰ ਜਿਹੜੇ ਆ, ਆਪਣੇ ਘਰ ਜਿਹੜੇ ਉਹ ਖਾਲੀ ਹੁੰਦੇ ਆ।
ਆਪਣੇ ਘਰ ਖਾਲੀ ਹੈ ਉਹਨਾਂ ਦੇ, ਬਿਲਕੁਲ ਜੀ। ਹੋਰ ਬਾਬੇ ਜਿਹੜੇ ਆ ਉਹਨਾਂ ਦੇ ਪੱਲੇ ਕੁਝ ਨਹੀਂ ਹੈਗਾ, ਉਹ ਸਿਰਫ ਆਪਣੇ ਐਸ਼ੋ ਆਰਾਮ ਲਈ ਲੋਕਾਂ ਨੂੰ ਯੂਜ਼ ਕਰਦੇ ਨੇ, ਆਪਣੇ ਮਗਰ ਲਾਉਂਦੇ ਨੇ ਔਰ ਪਖੰਡਵਾਦ ਚ ਫਸਾਉਂਦੇ ਨੇ।
ਹੂੰ। ਆਪਣੇ ਮਗਰ ਲਾਉਂਦੇ, ਹੂੰ। ਹੂੰ।
ਔਰ ਮੇਰੀ ਸਰਕਾਰਾਂ ਦੇ ਅੱਗੇ, ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਬਾਬਿਆਂ ਨੂੰ ਨੱਥ ਪਾਈ ਜਾਏ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਹੂੰ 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 ਅੱਛਾ, ਤੁਹਾਡੇ ਨਾਲ ਅੱਜ ਬਹਿਣ ਦਾ ਇਹ ਵੀ ਖਾਸ ਵਿਸ਼ਾ ਹੈਗਾ ਕਿਉਂਕਿ ਤੁਸੀਂ ਆਪਣਾ ਇੱਕ ਬਿਜ਼ਨਸ ਵੀ ਰਨ ਕਰਦੇ ਹੋ, ਢਾਬਾ ਇੱਕ ਰਨ ਕਰਦੇ ਹੋ, ਤੇ ਉੱਥੇ ਕਈ ਪ੍ਰਕਾਰ ਦੇ ਲੋਕ ਆਉਂਦੇ ਆ, ਕਈ ਤਰ੍ਹਾਂ ਦੀਆਂ ਗੱਲਾਂ ਵੀ ਹੁੰਦੀਆਂ ਹੋਣਗੀਆਂ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਮੈਨੂੰ ਲੱਗਦਾ ਦੋ ਚਾਰ ਬਾਬੇ ਵੀ ਇਦਾਂ ਦੇ ਦਿਨ ਦੇ ਵਿੱਚ ਤੁਹਾਡੇ ਲਾਗੇ ਆ ਹੀ ਜਾਂਦੇ ਹੋਣਗੇ ਜਿਹੜੇ ਹੱਥ ਤੇ ਸਰੋਂ ਜਮਾਉਣ ਦੀ ਗੱਲ ਕਰਦੇ ਆ।
ਬਿਲ-
ਉਹ ਜਮਾਉਂਦੇ ਕਿੱਦਾਂ ਆ? ਕਦੀ ਦੇਖਿਆ ਕੀ ਕਰਦੇ ਕੀ ਆ ਉਹ?
ਨਹੀਂ, ਅਜੇ ਤੱਕ ਤਾਂ ਮੈਂ ਕੁਝ ਵੀ ਨਹੀਂ ਵੇਖਿਆ, ਵਾਹ ਨਹੀਂ ਪਿਆ, ਨਾ ਹੀ ਇਦਾਂ ਹੁੰਦਾ ਕੁਝ।
ਵਾਹ ਨਹੀਂ ਪਿਆ ਇਦਾਂ। ਹੂੰ ਹੱਥ ਤੇ ਸਰੋਂ ਜਮਾਉਣ ਦੀ ਗੱਲ ਮੈਂ ਉਹ ਕਾਂਡਿਆ, ਜਿੱਦਾਂ ਉਹ ਹੱਥ ਚੋਂ ਕਦੀ ਫੁੱਲ ਕੱਢ ਕੇ ਦੇ ਦਿੰਦੇ ਆ, ਕਦੀ ਬੈਗ 'ਚ ਕੁਝ, ਉਹ ਮੈਂ ਉਹ ਉਹ ਗੱਲ ਕਰ ਰਿਹਾ ਮੈਂ, ਹੱਥ ਤੇ
ਨਹੀਂ, ਉਹ ਸਰ ਉਹ ਉਹ ਜਿਹੜੀ ਤੁਸੀਂ ਗੱਲ ਕਰਦੇ ਹੋ ਉਹ ਇੱਕ ਜਾਦੂ ਹੈ, ਉਹ ਕਲਾ ਆ, ਉਹ ਕਲਾ ਹੈ, ਨਾ ਕਿ ਕਿਸੇ ਕੋਲ ਕੋਈ ਉਹਦਾ ਮਤਲਬ ਕਿ ਕੋਈ ਸ਼ਕਤੀ ਹੈ ਜਾਂ ਕੁਝ ਹੈ।
ਕਲਾ ਆ। ਹੂੰ ਹੂੰ
ਉਹ ਉਹ ਆਧਾਰਹੀਨ ਹੈ, ਆਧਾਰਹੀਨ ਹੈ, ਉਹ ਕੁਝ ਨਹੀਂ, ਉਹ ਇੱਕ ਕਲਾ ਹੈ, ਜਾਦੂ ਹੈ।
ਹੂੰ ਹੂੰ
ਉਹ ਇੱਕ ਕਲਾ ਸਿੱਖਿਆ ਹੁੰਦੀ ਹੈ, ਨਜ਼ਰਬੰਦੀ ਹੁੰਦੀ ਹੈ, ਨਾ ਕਿ ਆਪਾਂ ਉਸ ਨੂੰ ਕੁਝ ਕਹਿ ਸਕਦੇ ਹਾਂ।
ਹੂੰ ਹੂੰ ਇਦਾਂ ਦੇ ਪਰਿਵਾਰ ਕਈ ਦੇਖੇ ਆ ਜਿਹੜੇ ਆਪਣੇ ਘਰਾਂ ਨੂੰ ਛੱਡ ਕੇ, ਆਪਣੇ ਬੱਚਿਆਂ ਨੂੰ ਛੱਡ ਕੇ, ਬਜ਼ੁਰਗਾਂ ਨੂੰ ਛੱਡ ਕੇ, ਜਿਹੜੇ ਬਜ਼ੁਰਗ ਪਾਣੀ ਮੰਗਦੇ ਆ, ਘਰ ਰੋਟੀ ਮੰਗਦੇ ਆ, ਉਹਨਾਂ ਦੀ ਸੇਵਾ ਕਰਨ ਦਾ ਸਮਾਂ ਹੁੰਦਾ ਹੈ, ਪਰ ਉਹਨਾਂ ਨੂੰ ਛੱਡ ਕੇ ਡੇਰਿਆਂ ਦੇ ਵਿੱਚ ਜਾ ਕੇ ਸੇਵਾ ਕਰਨੀ ਜਿਹੜੀ ਆ ਉਹ ਪਹਿਲ ਦਿੰਦੇ ਆ ਵੀ ਨਹੀਂ ਯਾਰ, ਵੀ ਆਹ ਸੇਵਾ ਜਿਹੜੀ ਇਹ ਰੱਬ ਦੇ ਲੇਖੇ ਲੱਗਣੀ ਆ।
ਬਿਲਕੁਲ ਜੀ, ਉਹ ਬਿਲਕੁਲ ਗਲਤ ਹੈ।
ਹੂੰ
ਸਾਨੂੰ ਆਪਣੇ ਬਜ਼ੁਰਗਾਂ ਦੀ ਸੇਵਾ ਕਰਨੀ ਚਾਹੀਦੀ ਹੈ ਪਹਿਲੇ, ਆਪਣੇ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸਾਨੂੰ ਇਹ ਹੋਣਾ ਚਾਹੀਦਾ ਕਿ ਜਿਹੜੇ ਬਾਬੇ ਦੇ ਆਪਾਂ ਪਿੱਛੇ ਲੱਗੇ ਆ, ਜੋ ਬਾਬਾ ਸਾਨੂੰ ਇਹ ਸਿੱਖਿਆ ਨਹੀਂ ਦੇ ਰਿਹਾ ਕਿ ਆਪਾਂ ਆਪਣੇ ਵੱਡੇ ਵਡੇਰਿਆਂ ਦੀ ਸੇਵਾ ਕਰੀਏ, ਉਹਨਾਂ ਨੂੰ ਘਰ ਵਿੱਚ ਪਾਣੀ ਦਈਏ ਜਾਂ ਕੁਝ ਦਈਏ, ਰੋਟੀ ਖਵਾਈਏ ਜਾਂ ਕੁਝ ਵੀ ਲਾ ਲਓ, ਤੇ ਸਾਨੂੰ ਪਰਮਾਤਮਾ ਨਹੀਂ ਮਿਲ ਸਕਦਾ ਕਿਸੇ ਬਾਬਿਆਂ ਡੇਰਿਆਂ ਦੇ ਪਿੱਛੇ ਲੱਗ ਕੇ।
ਹੂੰ
ਪਰਮਾਤਮਾ ਪਾਉਣਾ ਬਹੁਤ ਔਖਾ ਆ। ਇਹ ਸਾਡੀ ਜਿਹੜੀ ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਸਾਡੇ ਬਾਬਾ ਨਾਨਕ ਜੀ ਪਖੰਡਵਾਦ ਨੂੰ ਦੂਰ ਕਰਕੇ ਗਏ ਸੀਗੇ, ਮਗਰ ਪਬਲਿਕ ਨੇ ਉਹਨਾਂ ਤੋਂ ਕੋਈ ਸਿੱਖਿਆ ਨਹੀਂ ਲਈ, ਫਿਰ ਪਖੰਡਵਾਦ ਦੇ ਪਿੱਛੇ ਲੱਗੀ ਹੈ।
ਫਿਰ ਪਖੰਡਵਾਦ ਦੇ ਪਿੱਛੇ। ਹੂੰ
ਚਲੋ ਆਪਾਂ ਜ਼ਿਆਦਾ ਨਾ ਕਹਿੰਦੇ ਹੋਏ
ਹੂੰ
ਇੱਕ ਗੱਲ ਕਵਾਂਗੇ ਕਿ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹਨਾਂ ਬਾਬਿਆਂ ਦਾ, ਅਖੌਤੀ ਬਾਬਿਆਂ ਤੇ ਸਖਤ ਤੋਂ ਸਖਤ ਕਦਮ ਚੁੱਕਣੇ ਚਾਹੀਦੇ ਨੇ, ਡੇਰੇ ਬੰਦ ਕਰਵਾਉਣੇ ਚਾਹੀਦੇ।
ਇਹ ਡੇਰੇ ਪ੍ਰਥਾ ਚੱਲੀ ਕਦੋਂ ਸੀਗੀ, ਕਿੱਦਾਂ ਇਹ ਸ਼ੁਰੂਆਤ ਹੋਈ ਹੈ, ਕੁਛ ਜਾਣਦੇ ਹੋ ਇਸ ਬਾਰੇ?
ਸਰ, ਇਹ ਜਿਹੜੀ ਡੇਰਾ ਪ੍ਰਥਾ ਹੈ ਨਾ, ਡੇਰਾ ਪ੍ਰਥਾ ਇਦਾਂ ਸੀਗੀ, ਡੇਰਾ ਪ੍ਰਥਾ ਨਹੀਂ ਸੀਗੀ, ਉਹ ਸੀਗਾ ਕਿ ਸਾਨੂੰ ਇੱਕ ਦੂਜੇ ਨਾਲ ਮਿਲਾਉਣਾ, ਭਾਈਚਾਰਾ ਕਾਇਮ ਕਰਨਾ।
ਹੂੰ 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 ਹੂੰ
ਉਹ ਜਿਹੜੇ ਵਿੱਚ ਚਲਾਕ ਪਰਸਨ ਸੀਗੇ, ਉਹਨਾਂ ਨੇ ਕਿਆ ਕੀਤਾ ਕਿ ਇਸ ਦਾ ਫਾਇਦਾ ਚੁੱਕਿਆ ਕਿ ਇਹਦੇ ਲੋਕੀ ਮੂਰਖ ਬਣਦੇ ਆ।
ਹੂੰ
ਉਹਦਾ ਸੀਗਾ ਇੱਕ ਦੂਜੇ ਨੂੰ ਆਪਾਂ ਮਿਲਾਈਏ, ਇੱਕ ਦੂਜੇ ਦਾ ਪਿਆਰ ਵਧੇ।
ਹੂੰ ਹੂੰ
ਪਰ ਉਹਨਾਂ ਨੇ ਇਹ ਪਬਲਿਕ ਨੂੰ ਵੇਖ ਕੇ ਦੇਖਿਆ ਕਿ ਨਹੀਂ, ਪਬਲਿਕ ਨੂੰ ਮੂਰਖ ਬਣਾਉਣਾ ਤੇ ਇਸ ਤੋਂ ਆਪਾਂ ਫਾਇਦਾ ਚੱਕ ਸਕਦੇ ਹਾਂ, ਆਪਾਂ ਜਿਹੜੀ ਹੈ ਆਪਣੀ ਆਰਾਮਦਾਇਕ ਜ਼ਿੰਦਗੀ ਜੀ ਸਕਦੇ ਹਾਂ।
ਹੂੰ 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 ਹੂੰ
ਹੋਇਆ ਵੀ ਉਦਾਂ ਹੀ ਔਰ ਹੋ ਵੀ ਰਿਹਾ। ਸਾਡੇ ਪੜ੍ਹੇ ਲਿਖੇ ਲੋਕ ਬਹੁਤ ਜਨਰੇਸ਼ਨ ਹੈ, ਮੈਂ ਜ਼ਿਆਦਾ ਅਗਰ ਕੁਛ ਟਿੱਪਣੀ ਕਰੂੰਗਾ ਤੇ ਪਬਲਿਕ ਇਸ ਤੇ ਉਲਟ ਵੀ ਹੋ ਸਕਦੀ ਹੈ।
ਹੂੰ ਹੂੰ
ਪਖੰਡਬਾਜ਼ ਦੇ ਵਿੱਚ ਪਈ ਹੋਈ ਹੈ ਜਿਹੜੀ, ਉਸ ਤੋਂ ਕੱਢਣਾ ਸਾਨੂੰ ਬਹੁਤ ਔਖਾ ਹੈ। ਉਸ ਵਿੱਚ ਪ੍ਰਸ਼ਾਸਨ ਤੇ ਸਰਕਾਰਾਂ ਹੀ ਕੁਝ ਕਰ ਸਕਦੀਆਂ।
ਅੱਛਾ, ਕਈਆਂ ਨੇ ਜਦੋਂ ਤੁਹਾਡੀ ਵੀਡੀਓ ਦੇਖਣੀ ਉਹਨਾਂ ਨੇ ਕਹਿਣਾ ਬੰਦਾ ਨਾਸਤਕ ਹੈ ਯਾਰ, ਇਹ ਰੱਬ ਨੂੰ ਨਹੀਂ ਮੰਨਦਾ ਕਹਿਣਾ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ, ਮੈਂ ਰੱਬ ਨੂੰ ਮੰਨਦਾ ਆ, ਬਿਲਕੁਲ ਰੱਬ ਨੂੰ ਮੰਨਦਾ, ਰੱਬ ਨੂੰ ਮੈਂ ਮੰਨਦਾ ਆ, ਮਗਰ ਮੈਂ ਰੱਬ ਨੂੰ ਬੰਦੇ ਦੇ ਰੂਪ ਚ ਮੰਨਦਾ ਆ, ਆਪਣੇ ਅੰਦਰ ਮੰਨਦਾ ਰੱਬ ਨੂੰ।
ਮੰਨਦੇ ਹੋ? ਕਿੱਦਾਂ ਦਾ ਦਿਨਚਰਿਆ ਹੁੰਦਾ ਸਾਰਾ ਦਿਨ? ਹੂੰ
ਰੱਬ ਨੂੰ ਮੇਰਾ, ਮੈਂ ਸਿਰਫ ਇੱਕ ਗੱਲ ਕਰਦਾ, ਕਿਰਤ ਕਰੋ। ਬਾਬਾ ਨਾਨਕ ਕਹਿ ਗਏ ਸੀ ਕਿ ਕਿਰਤ ਕਰੋ। ਬਾਬਾ ਨਾਨਕ ਜੀ ਵੀ ਘਰੋਂ ਬਾਹਰ ਗਏ ਸੀਗੇ ਦੋ ਸਾਲ ਲਈ, ਉਹਨਾਂ ਦੇ ਵੀ ਘਰ ਬਾਹਰ ਛੱਡਿਆ ਸੀਗਾ, ਮਗਰ ਉਹ ਘਰ ਆਏ ਸੀਗੇ ਵਾਪਸ। ਉਹਨਾਂ ਨੇ ਕਿਹਾ ਸੀ ਕਿ ਭਗਤੀ ਜਿਹੜੀ ਹੈ ਉਹ ਘਰ ਬੈਠੇ ਵੀ ਹੋ ਸਕਦੀ, ਕਿਰਤ ਕੀਤੇ ਵੀ ਹੋ ਸਕਦੀ ਹੈ।
ਹੂੰ
ਮਗਰ ਪਬਲਿਕ ਸਾਡੀ ਨਹੀਂ ਸਮਝਦੀ। ਸਾਡੀ ਪਬਲਿਕ ਡੇਰਿਆਂ ਦੇ ਵਿੱਚ ਜਾ ਕੇ, ਹੋਰ ਪੀਰ ਪੀਰਾਂ ਦੇ ਜਾ ਕੇ, ਕਿਤੇ ਵੀ ਲਾ ਲਓ, ਪਖੰਡੀ ਸਾਧਾਂ ਦੇ ਜਾ ਕੇ ਕਿਤੇ ਵੀ ਲਾ ਲਓ ਤੁਸੀਂ, ਉਹਨਾਂ ਦੇ ਜਾ ਕੇ ਤੇ ਰੱਬ ਨੂੰ ਲੱਭਦੀ।
ਪਖੰਡੀ ਸਾਧਾਂ ਦੇ ਪਖੰਡੀ ਸਾਧਾਂ ਦੇ ਮਗਰ ਲੱਗ। ਹੂੰ
ਉਹ ਰੱਬ ਨੂੰ ਨਹੀਂ ਲੱਭਦੇ, ਉਹ ਟਾਈਮ ਪਾਸ ਕਰਦੇ ਆ।
ਹੂੰ
ਉਹ ਰੱਬ ਨੂੰ ਪਾਉਣਾ ਬਹੁਤ ਔਖਾ ਆ।
ਹੂੰ ਤੇ ਗੱਲਾਂ ਕਿੱਦਾਂ ਦੀਆਂ ਜੇ ਉੱਥੇ? ਮੈਨੂੰ ਤਾਂ ਲੱਗਦਾ ਨਹੀਂ ਰੱਬ ਦੀਆਂ ਵੀ ਗੱਲਾਂ ਹੁੰਦੀਆਂ ਹੁਣ, ਦੋ ਕੁ ਮਿੰਟ ਮੇਰੇ ਖਿਆਲ ਰੱਬ ਦੇ ਨਾਲ।
ਨਹੀਂ, ਉਹ ਉੱਥੇ ਰੱਬ ਦੀਆਂ ਗੱਲਾਂ ਕਿਤੇ ਵੀ ਨਹੀਂ ਹੈਗੀਆਂ।
ਹੂੰ
ਉੱਥੇ ਰੱਬ ਦਾ ਤੇ ਨਾਮੋ ਨਿਸ਼ਾਨ ਹੀ ਨਹੀਂ ਹੈਗਾ।
ਇੱਕ ਦੂਜੇ ਦੀਆਂ ਚੁਗਲੀਆਂ।
ਉੱਥੇ ਸਿਰਫ ਇੱਕ ਦੂਜੇ ਦੀ ਗੱਲ ਕਰ ਲਈ ਜਾ ਕੇ, ਤੇ ਘਰੋਂ ਆ ਗਏ ਜੀ ਮੈਂ ਤੇ ਸੇਵਾ ਤੇ ਗਏ ਸੀਗੇ। ਫਿਰ ਘਰੋਂ ਜਦੋਂ ਆਪਾਂ ਬਾਹਰ ਆ ਗਏ, ਕਿਤੇ ਗਲੀ 'ਚ ਖਲੋ ਗਏ, ਆਪਾਂ ਇਹ ਗੱਲਾਂ ਕਰਨੀਆਂ ਕਿ ਮੈਂ ਤੇ ਸੇਵਾ ਤੇ ਗਈ ਸੀ, ਬਾਬਾ ਜੀ ਆਏ, ਬਾਬਾ ਜੀ ਸਾਨੂੰ ਇਹ ਕਹਿੰਦੇ, ਬਾਬਾ ਜੀ ਉਹ ਕਹਿ ਗਏ। ਮਤਲਬ ਕਿ ਜਿਹਦਾ ਕੋਈ ਨਿਰਾਧਰ, ਜਿਹਦਾ ਕੋਈ ਆਧਾਰ ਨਹੀਂ, ਉਹ ਗੱਲਾਂ ਆ।
ਹੂੰ ਹੂੰ
ਪਹਿਲੇ ਆਪਾਂ ਸੋਚਦੇ ਸੀਗੇ ਕਿ ਸਾਡੇ ਸਮਾਜ ਦੇ ਵਿੱਚ ਅਨਪੜ੍ਹਤਾ ਆ, ਇਸ ਕਰਕੇ ਜਿਹੜੀ ਪਬਲਿਕ ਹੈ ਕਿ ਇਹ ਬਾਬਿਆਂ ਦੇ ਡੇਰਿਆਂ ਦੇ ਪਿੱਛੇ ਲੱਗੀ ਹੈ, ਪਰ ਪੜ੍ਹੇ ਲਿਖੇ ਲੋਕ ਜਿਹੜੇ ਜ਼ਿਆਦਾ ਲੱਗੇ ਆ।
ਇੱਥੇ ਪੜ੍ਹੇ ਲਿਖੇ ਲੋਕ ਵੀ ਪੜ੍ਹੇ ਲਿਖੇ ਲੋਕ ਵੀ ਲੱਗੇ ਹੋਏ ਆ।
ਬਿਲਕੁਲ ਜੀ, ਬਿਲਕੁਲ ਪੜ੍ਹੇ ਲਿਖੇ ਲੋਕ।
ਆ ਪਿਛਲੇ ਦਿਨ ਦੀ ਗੱਲ ਆ, ਸੁਜਾਨਪੁਰ ਦਾ ਇੱਕ ਪਰਿਵਾਰ ਸੀਗਾ, ਉਹਨਾਂ ਦੇ ਘਰ ਬੱਚਾ ਨਹੀਂ ਸੀਗਾ, ਬੱਚਾ ਨਹੀਂ ਸੀਗਾ ਤੇ ਉਹਨਾਂ ਨੇ ਬੱਚੇ ਦੀ ਚਾਹ ਦੇ ਵਿੱਚ ਜਿਹੜਾ ਆ ਉਹ ਆਪਣਾ ਲੱਖਾਂ ਰੁਪਈਆਂ ਦਾ ਨੁਕਸਾਨ ਕੀਤਾ।
ਹਾਂ, ਮੈਂ ਵੀ ਮੈਂ ਵੀ ਨਿਊਜ਼ ਸੁਣੀ ਸੀਗੀ ਉਹ। ਹਾਂਜੀ, ਲੱਖਾਂ ਰੁਪਏ ਬਚਾ, ਬਿਲਕੁਲ।
ਔਰ ਆਪ ਵੀ ਉਹਨਾਂ ਦੀ ਜਿਹੜੇ ਮੈਡਮ ਸੀਗੇ, ਵਾਈਫ ਉਹਨਾਂ ਦੇ ਸੀਗੇ, ਉਹ ਹਸਪੀਟਲ ਮੈਂ ਕਿਹਾ ਐਡਮਿਟ ਸੀਗੇ, ਹਨਾ?
ਹਾਂਜੀ ਹਾਂਜੀ, ਬਿਲਕੁਲ
ਤੇ ਕਿੱਡਾ ਵੱਡਾ ਨੁਕਸਾਨ ਕਰਾਇਆ ਉਹਨਾਂ ਨੇ ਇਸ ਚੱਕਰ ਦੇ ਵਿੱਚ।
ਸਰ। ਇਹ ਇਹ ਪਹਿਲ ਜਿਹੜੀ ਹੈ ਸਾਨੂੰ ਕਰਨੀ ਪੈਣੀ ਆ,
ਹੂੰ ਕਿਸ ਚੀਜ਼ ਦੀ?
ਇਹ ਪਹਿਲ ਸਾਨੂੰ ਕਰਨੀ ਪੈਣੀ ਆ। ਆਪਣਾ ਆਲੇ ਦੁਆਲੇ ਜਿਹੜਾ ਸਾਨੂੰ ਲੋਕਾਂ ਨੂੰ ਅਵੇਅਰ ਕਰਨਾ ਪੈਣਾ ਆ।
ਹੂੰ
ਆਪਾਂ ਲੋਕਾਂ ਨੂੰ ਅਵੇਅਰ ਕਰਾਂਗੇ ਤੇ ਫਿਰ ਹੀ ਗੱਲ ਬਣਨੀ ਹੈ, ਇੱਦਾਂ ਨਹੀਂ।
ਹੂੰ ਹੂੰ
ਆਪਾਂ ਅਗਰ ਕੁਛ ਗਲਤ ਵੇਖਦੇ ਆ, ਆਪਾਂ ਉਹਨੂੰ ਥੋੜਾ ਰੋਕੀਏ, ਆਪਾਂ ਉਹਨੂੰ ਰੋਕਾਂਗੇ ਫਿਰ ਹੀ ਗੱਲ ਬਣੇਗੀ। ਅਗਰ ਆਪਾਂ ਸੋਚਾਂਗੇ ਆਪਾਂ ਕੀ ਲੈਣਾ ਆ, ਤੇ ਫਿਰ ਇਦਾਂ ਹੀ ਚੱਲਦਾ ਰਹੇਗਾ ਪਖੰਡਬਾਜ਼ੀ ਵਧਣਾ ਤੇ ਬਾਬਿਆਂ ਨੇ ਐਸ਼ ਕਰਦੇ ਰਹਿਣਾ ਆ।
ਹੂੰ
ਹੁਣ
ਮਹਿੰਗੀਆਂ ਗੱਡੀਆਂ ਤੇ ਐਸ਼ ਕਰਦੇ।
ਮਹਿੰਗੀਆਂ ਗੱਡੀਆਂ। ਦੂਜਾ, ਸਾਡੇ ਲੋਕੀ ਇੰਨੇ ਅੰਧ ਵਿਸ਼ਵਾਸੀ ਨੇ ਕਿ ਚਲੋ ਮੈਂ ਖਿਮਾ ਵੀ ਚਾਹੂੰਗਾ, ਹੁਣ ਅੱਗੇ ਸਾਡੇ ਅਗਲੇ ਮਹੀਨੇ ਗਣੇਸ਼ ਚਤੁਰਥੀ ਆਊਗੀ, ਬਹੁਤ ਗਣੇਸ਼ ਚਤੁਰਥੀ ਪੂਜਾ ਕਰਦੇ ਆ, ਬਹੁਤ ਕਰਦੇ ਆ। ਉਸ ਤੋਂ ਬਾਅਦ ਆਸਥਾ ਰੱਖਦੇ। ਅਗਰ ਤੁਸੀਂ ਰੱਬ ਦੇ ਵਿੱਚ ਆਸਥਾ ਰੱਖਦੇ ਹੋ ਤੇ ਗਣੇਸ਼ ਨੂੰ ਤੇ ਤੁਸੀਂ ਰੁਲਦਾ ਛੱਡ ਕੇ ਆ ਜਾਂਦੇ ਹੋ ਪਾਣੀ ਦੇ ਵਿੱਚ।
ਗਣੇਸ਼ ਮੂਰਤੀ, ਲਕਸ਼ਮੀ ਮੂਰਤੀ ਕੋਈ ਵੀ ਲਾ ਲਓ, ਕੁਝ ਵੀ ਹੈ, ਉਸ ਉਸ ਨੂੰ ਤੁਸੀਂ ਪ੍ਰਵਾਹ ਕਰਨ ਜਾਂਦੇ ਹੋ ਪਾਣੀ ਦੇ ਵਿੱਚ, ਉਹ ਉੱਥੇ ਰੁਲਦਾ ਜਾਂਦਾ ਆ, ਉਸ ਦੇ ਵਿੱਚ ਕਿੰਨਾ ਗੰਦ ਹੈ, ਕਿੰਨਾ ਕੁਛ ਹੈ। ਮੈਂ ਕੱਲ ਹੀ ਕਿਤੇ ਪਰਸੋਂ ਪਰਸੋਂ ਮੈਂ ਗਿਆ ਸੀਗਾ, ਘੁੰਮਣ ਗਿਆ ਸੀਗਾ, ਉੱਥੇ ਜਦ ਮੈਂ ਦਰਿਆ ਦੇ ਵਿੱਚ ਗਿਆ, ਉੱਥੇ ਵੇਖਿਆ ਮੂਰਤੀਆਂ ਪਈਆਂ, ਮੈਨੂੰ ਬਹੁਤ ਦੁੱਖ ਹੋਇਆ ਕਿ ਲੋਕੀ ਇਸ ਵਿੱਚ ਆਸਥਾ ਰੱਖਦੇ ਆ। ਫਿਰ ਉਸ ਤੋਂ ਜਿਹੜਾ ਆ ਕਿ ਨਹੀਂ ਲੱਗਦਾ ਕਿ ਰੱਬ ਮੂਰਤੀਆਂ ਵਿੱਚ ਆ, ਕਿ ਰੱਬ ਜਾਂ ਫਿਰ ਡੇਰਿਆਂ ਵਿੱਚ ਮਿਲਦਾ ਆ, ਜਾਂ ਰੱਬ ਫਿਰ ਕਿਸੇ ਪਖੰਡੀ ਸਾਧਾਂ ਕੋਲ ਮਿਲਦਾ ਆ, ਜਾਂ ਰੱਬ ਫਿਰ ਪੰਡਤਾਂ ਦੇ ਕਹਿਣ ਤੇ ਮਿਲਦਾ ਆ, ਜਾਂ ਰੱਬ ਆਪਣਾ ਮੰਦਿਰਾਂ ਦੇ ਵਿੱਚ ਮਿਲਦਾ ਆ, ਜਾਂ ਗੁਰਦੁਆਰਿਆਂ ਦੇ ਵਿੱਚ ਮਿਲਦਾ ਆ। ਮੰਦਿਰ ਗੁਰਦੁਆਰੇ ਜਿਹੜੇ ਆ ਉਹ ਇਸ ਕਰਕੇ ਬਣੇ ਨੇ, ਉਹ ਮੰਦਿਰ ਗੁਰਦੁਆਰੇ ਜਿਹੜੇ ਨੇ ਉਹ ਇਸ ਕਰਕੇ ਬਣੇ ਨੇ ਕਿ ਆਪਾਂ ਆਪਣਾ ਇੱਕ ਇਦਾਂ ਦਾ ਟਾਈਮ ਕੱਢ ਸਕੀਏ।
ਹੂੰ। ਹੂੰ।
ਸਾਰਾ ਦਿਨ ਸਾਡਾ ਦਿਮਾਗ ਚੱਲਦਾ ਆ, ਆਪਾਂ ਸਵੇਰ ਦੇ ਟਾਈਮ ਜਾ ਕੇ ਉੱਥੇ ਸ਼ਾਂਤ ਹੋ ਸਕੀਏ, ਸਾਨੂੰ ਜਿਹੜੀ ਨਾ ਲੈ ਨਾ ਨਾ ਵੀ ਲੈ ਸਕੀਏ, ਸਾਨੂੰ ਜਿਹੜੀ ਹੈ ਊਰਜਾ ਮਿਲੇ।
ਉਹਦਾ ਨਾਂ ਲੈ ਸਕੀਏ।
ਔਰ ਆਪਾਂ ਜਦੋਂ ਸਾਨੂੰ ਦਿਮਾਗੀ ਜਿਹੜੀ ਊਰਜਾ ਮਿਲਣੀ ਹੈ, ਸਾਡਾ ਉਹ ਤੋਂ ਦਿਮਾਗੀ ਸੰਤੁਲਨ ਵਧੀਆ ਰਹਿਣਾ ਹੈ।
ਹੂੰ।
ਸੂਰਜ ਨੂੰ ਹੁਣ ਲੋਕੀ ਪਾਣੀ ਦਿੰਦੇ ਨੇ, ਉਸ ਦਾ ਜਿਹੜਾ ਸਾਇੰਟੀਫਿਕ ਰੀਜ਼ਨ ਹੈ ਉਹ ਕੀ ਹੈ?
ਹੂੰ। ਹੂੰ।
ਉਹ ਰੱਬ ਖੁਸ਼ ਕਰਨਾ ਨਹੀਂ, ਸੂਰਜ ਖੁਸ਼ ਕਰਨਾ ਨਹੀਂ ਹੈ, ਉਹ ਆਪਾਂ ਦੇਵਤੇ ਖੁਸ਼ ਕਰਨਾ ਕੁਝ ਨਹੀਂ ਹੈਗਾ ਇਦਾਂ ਦਾ।
ਹੂੰ। ਜੀ।
ਉਹ ਸੂਰਜ ਨੂੰ ਪਾਣੀ ਦੇਣ ਦਾ ਜਿਹੜਾ ਸਾਇੰਟੀਫਿਕ ਰੀਜ਼ਨ ਹੈ ਕਿ ਉਹ ਸਵੇਰੇ ਸਾਨੂੰ ਪਹਿਲੇ ਜਿਹੜੇ ਪਹਿਲੇ ਡਾਕਟਰ ਨਹੀਂ ਹੁੰਦੇ ਸੀਗੇ, ਪਹਿਲੇ ਵੈਦ ਹੁੰਦੇ ਸੀਗੇ, ਸਿਆਣੇ ਲੋਕ ਹੁੰਦੇ ਸੀਗੇ, ਉਹਨਾਂ ਦਾ ਮਤਲਬ ਹੁੰਦਾ ਸੀਗਾ ਕਿ ਆਪਾਂ ਸੂਰਜ ਦੀ ਕਿਰਨਾਂ ਜਦੋਂ ਸਾਡੇ ਸਵੇਰੇ ਤੜਕੇ ਉੱਠ ਕੇ ਪੈਣਗੀਆਂ, ਉਹ ਸੂਰਜ ਦੀ ਕਿਰਨਾਂ ਨਾਲ ਸਾਡੇ ਅੰਦਰ ਐਨਰਜੀ ਆਊਗੀ, ਸਾਡੀਆਂ ਵੀਹ ਬਿਮਾਰੀਆਂ ਦੂਰ ਹੋਣਗੀਆਂ।
ਹੂੰ। ਜੀ। ਹੂੰ। ਜੀ। ਜੀ।
ਇਦਾਂ ਹੀ ਹੈ ਚੰਦਨ, ਜਿਹੜਾ ਆਪਾਂ ਚੰਦਨ ਲਾਉਂਦੇ ਆ, ਚੰਦਨ ਲਾਉਣ ਨਾਲ ਜਿੱਦਾਂ ਆਪਾਂ ਕੋਈ ਸਾਡੇ ਜ਼ਖਮ ਹੋ ਜਾਂਦਾ ਆ, ਜ਼ਖਮ ਲਾਉ ਜ਼ਖਮ ਆਪਾਂ ਟਿਊਬ ਲਾਉਂਦੇ ਆ ਤੇ ਸਾਡਾ ਜ਼ਖਮ ਠੀਕ ਹੋ ਜਾਂਦਾ, ਉਦਾਂ ਹੀ ਸੀਗਾ ਆਪਾਂ ਚੰਦਨ ਇੱਥੇ ਲਾਉਂਦੇ ਸੀਗੇ।
ਜੀ।
ਚੰਦਨ ਲਾਉਣ ਨਾਲ ਸਾਡਾ ਜਿਹੜਾ ਮਸਤਕ ਠੰਡਾ ਹੁੰਦਾ ਸੀਗਾ, ਸਾਡੀਆਂ ਵੀਹ ਬਿਮਾਰੀਆਂ ਦੂਰ ਹੁੰਦੀਆਂ ਸੀਗੀਆਂ ਚੰਦਨ ਲਾਉਣ।
ਹੂੰ।
ਇਦਾਂ ਹੀ ਚਾਵਲ ਜਿਹੜੇ ਟਿੱਕੇ ਲਾਉਂਦੇ ਨੇ ਪਖੰਡੀ, ਮੈਨੂੰ ਜੋ ਮਰਜ਼ੀ ਲੋਕੀ ਕਹਿਣਗੇ ਮੈਂ ਉਹਨਾਂ ਪਖੰਡੀ ਕਹੂੰਗਾ, ਉਹ ਟਿੱਕੇ ਲਾਉਂਦੇ ਨੇ।
ਹੂੰ। ਹੂੰ।
ਇੱਥੇ ਚਾਵਲਾਂ ਦਾ ਲਾਉਣ ਦਾ ਮਤਲਬ ਕੀ ਸੀਗਾ? ਉਹਨਾਂ ਦਾ ਮਤਲਬ ਸੀਗਾ ਕਿ ਸਾਡਾ ਸਰੀਰ, ਚਾਵਲ ਠੰਡੇ ਹੁੰਦੇ ਆ, ਠੀਕ ਹੈ ਜੀ, ਉਹਦੇ ਨਾਲ ਵਿੱਚ ਆਪਾਂ ਜਦ ਵੀ ਕੋਈ ਚੀਜ਼ ਮਿਲਾਉਂਦੇ ਸੀਗੇ, ਆਪਾਂ ਸੰਧੂਰ ਜਾਂ ਕੁਝ ਵੀ ਆ ਜਾਂ ਕੁਝ ਵੀ, ਉਹਦੇ ਨਾਲ ਉਹਦੀ ਦਵਾਈ ਬਣਦੀ ਸੀਗੀ। ਉਹਦੇ ਨਾਲ ਸਾਡੇ ਸਰੀਰ ਦੇ ਵਿੱਚ ਜਿਹੜੀ ਆ ਕਿ ਉਹਦੀਆਂ ਮਤਲਬ ਕਿ ਇਦਾਂ ਜਿੱਦਾਂ ਆਪਾਂ ਕੋਈ ਵੀ ਚੀਜ਼ ਕਰ ਲਓ, ਬਿਮਾਰੀਆਂ ਦੂਰ ਹੋਣੀਆਂ, ਉਹਦੇ ਨਾਲ ਲਾਉਣਾ ਇਦਾਂ ਹੁੰਦਾ ਸੀਗਾ।
ਹੂੰ। ਹੂੰ। ਮਤਲਬ ਉਹ ਉਹਦੇ ਵਿੱਚ ਚੱਲ ਜਾਂਦੀ
ਹਾਂ, ਉਹ ਚੀਜ਼ਾਂ ਸੀਗੀਆਂ ਸਾਡੇ ਸਾਇੰਟੀਫਿਕ ਰੀਜ਼ਨ ਸੀਗੇ।
ਜੀ।
ਉਹ ਇਹਨਾਂ ਚੀਜ਼ਾਂ ਦਾ ਫਾਇਦਾ ਚੁੱਕ ਕੇ ਪਖੰਡੀ ਸਾਧਾਂ ਨੇ, ਡੇਰੇਬਾਜ਼ ਨੇ ਆਸਥਾ ਨਾਲ ਜੋੜਤਾ।
ਹੂੰ। ਉਹ ਆਸਥਾ ਨਾਲ ਜੋੜ ਹੂੰ।
ਰੱਬ ਹੈ, ਮਗਰ ਰੱਬ ਦੀ ਕੋਈ ਮੂਰਤ ਨਹੀਂ ਹੈ, ਅਕਾਲ ਮੂਰਤ ਹੈ, ਰੱਬ ਦੀ ਕੋਈ ਮੂਰਤ ਨਹੀਂ ਹੈ।
ਹੂੰ।
ਔਰ ਲੋਕਾਂ ਨੇ ਉਹਨੂੰ ਮੂਰਤਾਂ ਦੇ ਵਿੱਚ ਜੋੜਤਾ।
ਹੂੰ।
ਅੱਜ ਦੇ ਟਾਈਮ ਦੇ ਵਿੱਚ ਇੱਕ ਚੀਜ਼ ਹੋਰ ਦੱਸਦਾ ਮੈਂ, ਲੋਕੀ ਜਿਹੜੇ ਵੇਖਣਗੇ ਮੈਨੂੰ ਮੈਨੂੰ ਗਾਲਾਂ ਬਹੁਤ ਕੱਢਣਗੇ।
ਹੂੰ।
ਤੁਸੀਂ ਵੇਖੋ ਕਿ ਆਪਾਂ ਛੋਟੇ ਹੁੰਦੇ ਤੋਂ ਵੇਖਦੇ ਆ ਰਹੇ ਹਾਂ।
ਹੂੰ।
ਮੈਂ ਮਾਫੀ ਚਾਹੂੰਗਾ ਅਗਰ ਕਿਸੇ ਦੀ ਆਸਥਾ ਨੂੰ ਕੋਈ ਠੇਸ ਪਹੁੰਚੇ ਤਾਂ। ਆਪਾਂ ਦੇਖਦੇ ਆ ਰਹੇ ਕਿ ਹਨੂਮਾਨ ਜੀ ਦੀ ਫੋਟੋ ਹੁੰਦੀ ਸੀ ਪਹਿਲੇ, ਇੱਕ ਸਰਲ ਜੀ ਹੁੰਦੀ ਸੀਗੀ। ਉਸ ਤੋਂ ਬਾਅਦ ਜਦ ਰਮਾਇਣ ਆਈ ਹੈ, ਰਮਾਇਣ ਤੋਂ ਬਾਅਦ ਉਹਨਾਂ ਦਾ ਰੂਪ ਚੇਂਜ ਹੋ ਗਿਆ। ਰਮਾਇਣ ਤੋਂ ਬਾਅਦ ਫਿਰ ਜਦ ਹੁਣ ਜਿਮ ਚੱਲਣ ਲੱਗ ਪਏ, ਹੁਣ ਹਨੂਮਾਨ ਜੀ, ਸ਼ਿਵ ਜੀ, ਭਗਵਾਨ ਜੀ, ਉਹਨਾਂ ਦੇ ਡੋਲੇ ਬਣਾਤੇ ਆ, ਉਹਨਾਂ ਦਾ ਸਰੂਪ ਚੇਂਜ ਕਰਤਾ।
ਹੂੰ।
ਉਹਨਾਂ ਦਾ ਸਰੂਪ ਚੇਂਜ ਕਰਤਾ। ਇੱਥੋਂ ਲੋਕਾਂ ਨੂੰ ਨਹੀਂ ਸਮਝ ਲੱਗਦੀ ਕਿ ਉਸ ਟਾਈਮ ਵੀ ਕੋਈ ਮੂਰਤ ਨਹੀਂ ਸੀਗੀ। ਉਸ ਟਾਈਮ ਵੀ ਪਖੰਡੀ ਬਾਬੇ ਆਪਣੀ ਰੋਜੀ ਰੋਟੀ ਚਲਾਉਣ ਵਾਸਤੇ, ਆਪਣਾ ਐਸ਼ੋ ਆਰਾਮ ਲਈ ਲੋਕਾਂ ਨੇ ਫੋਟੋਆਂ ਬਣਾਈਆਂ ਸੀਗੀਆਂ, ਲੋਕਾਂ ਨੇ ਰੱਬ ਦਾ ਰੂਪ ਬਣਾਇਆ ਸੀਗਾ ਲੋਕਾਂ ਨੂੰ ਆਪਣੇ ਪਿੱਛੇ ਲਾਉਣ ਦੇ ਖਾਤਰ।
ਹੂੰ।
ਆਪਣੇ ਪਿੱਛੇ ਲਾਉਣ ਦੇ ਖਾਤਰ ਜਿਹੜਾ ਬਣਾਇਆ ਸੀਗਾ। ਹੋਰ ਲੋਕੀ ਸਾਡੇ ਮੂਰਖ ਆ, ਲੱਗ ਵੀ ਜਾਂਦੇ ਨੇ।
ਹੂੰ।
ਮੈਂ ਇੱਕ ਸਿੱਧੀ ਗੱਲ ਕਰੂੰਗਾ, ਅੱਜ ਤੋਂ ਬਹੁਤ ਦੇਰ ਪਹਿਲੇ ਉੱਨੀ ਸੌ ਅਠਾਸੀ ਦੀ ਗੱਲ ਹੈ, ਜੇ ਐਂਡ ਕੇ ਦੇ ਵਿੱਚੋਂ ਇੱਕ ਬਾਬਾ ਆਇਆ ਸੀਗਾ ਸ਼ਾਸਤਰੀ।
ਜੀ।
ਸ਼ਾਸਤਰੀ ਆਇਆ ਸੀਗਾ, ਮੈਂ ਛੋਟਾ ਜਿਹਾ ਸੀਗਾ ਉਸ ਟਾਈਮ, ਮੇਰੀ ਉਮਰ ਸੀਗੀ ਦਸ ਗਿਆਰਾਂ ਸਾਲ ਦੀ ਉਮਰ ਸੀਗੀ।
ਜੀ।
ਤੇ ਮੈਂ ਮੈਨੂੰ ਗਰੋਟਾ ਪੱਤਨ ਆ, ਗਰੋਟੇ ਪੱਤਨ ਤੇ ਕਿਸ਼ਤੀ ਪੈਂਦੀ ਸੀਗੀ। ਉੱਥੇ ਉਹ ਕਿਸ਼ਤੀ 'ਚੋਂ ਉਤਰ ਕੇ ਆਇਆ ਤਾਂ ਸਾਰੇ ਬੰਦੇ ਉਹਦੇ ਪੈਰੀਂ ਪੈ ਗਏ।
ਜੀ।
ਮੈਂ ਛੋਟੇ ਹੁੰਦੇ ਤੋਂ ਹੀ ਇਦਾਂ ਦਾ ਆ। ਮੇਰੇ ਉਹ ਪੈਰੇ ਪੈ ਕੇ ਮੈਨੂੰ ਮੇਰੇ ਘਰ ਦੇ ਕਹਿਣ ਲੱਗੇ ਬਾਬੇ ਦੇ ਪੈਰੇ ਪੈ। ਮੈਂ ਕਿਹਾ ਮੈਂ ਨਹੀਂ ਪੈਂਦਾ ਪੈਰੇ ਤੇ, ਮੈਂ ਉਹਦੇ ਪੈਰੇ ਨਹੀਂ ਪਿਆ।
ਹੂੰ। ਹੂੰ।
ਮੈਨੂੰ ਗੁੱਸਾ ਇਹ ਸੀਗਾ ਕਿ ਆਪਾਂ ਨੂੰ ਰੱਬ ਨੇ ਸਰੀਰ ਦਿੱਤਾ ਆ, ਕੱਪੜੇ ਦਿੱਤੇ, ਕੱਪੜੇ ਸਾਨੂੰ ਸਰੀਰ ਢੱਕਣ ਨੂੰ ਦਿੱਤੇ ਆ, ਉਹਦਾ ਪੱਲੀ ਪਾਉਣ ਦਾ ਕੀ ਮਤਲਬ ਸੀਗਾ?
ਹੂੰ।
ਪੱਲੀ ਬੰਨ੍ਹਦਾ ਸੀਗਾ ਉਹ।
ਅੱਛਾ।
ਉਹ ਬਾਬਾ ਪੱਲੀ ਬੰਨ੍ਹਦਾ ਸੀਗਾ, ਜਨੇਊ ਪਾਉਂਦਾ ਸੀਗਾ।
ਹੂੰ।
ਉਹਦਾ ਨਾਂ ਸੀਗਾ ਸ਼ਾਸਤਰੀ, ਉਹਦੀ ਘਰ ਵਾਲੀ ਦਾ ਨਾਂ ਸੀਗਾ ਚੰਪਾ। ਉਸ ਪੱਲੀ ਜਿਹੜੀ ਬੰਨ੍ਹਦਾ ਸੀਗਾ, ਉਹ ਪੱਲੀ ਦੇ ਵਿੱਚ ਪੱਲੀ ਬੰਨ੍ਹਣਾ ਜੇ ਰੱਬ ਮਿਲਦਾ ਸੀਗਾ ਤੇ ਫਿਰ ਤਾਂ ਸਾਰੀ ਦੁਨੀਆ ਹੀ ਰੱਬ ਪਾਈ ਫਿਰਦੀ।
ਪੱਲੀ ਬੰਨ੍ਹ ਕੇ ਪਾਈ ਫਿਰਦੀ,
ਪੱਲੀ ਬੰਨ੍ਹ ਕੇ ਤੁਰੀ ਫਿਰਦਾ ਸੀਗਾ।
ਹੂੰ।
ਫਿਰ ਦੂਜੀ ਗੱਲ ਇਹ ਹੈ ਕਿ ਸਮਾਜ ਦੇ ਵਿੱਚ ਜਾਂ ਸਾਡੀ ਦੁਨੀਆ ਦੇ ਵਿੱਚ ਆਤਮ ਹੱਤਿਆ, ਖੁਦਕੁਸ਼ੀ ਨੂੰ ਇੱਕ ਬੁਜ਼ਦਿਲੀ ਕਿਹਾ ਗਿਆ, ਪਾਪ ਕਿਹਾ ਗਿਆ। ਉਹਨਾਂ ਦੋਨੋਂ ਮੀਆਂ ਬੀਬੀ ਨੇ ਆਤਮ ਹੱਤਿਆ ਕੀਤੀ ਸੀ।
ਅੱਛਾ ਜੀ, ਉਹ ਕਿਹੜੇ ਕਾਰਨਾਂ ਕਰਕੇ?
ਉਹ ਕਾਰਨਾਂ ਦਾ ਕੁਛ ਨਹੀਂ ਜੀ, ਆਮ ਪਬਲਿਕ ਨੂੰ ਮੂਰਖ ਬਣਾ ਗਏ।
ਹੂੰ।
ਉਹਨਾਂ ਨੇ ਉਹ ਸ- ਮੈਨੂੰ ਅਜੇ ਤੱਕ ਨਹੀਂ ਸਮਝ ਲੱਗੀ ਕੀ ਹੈ, ਮਗਰ ਜੇ ਮੈਂ ਆਪਣਾ ਅ- ਆਪਣਾ ਦੱਸੂਗਾ ਤੇ ਲੋਕੀ ਮੰਨਣਗੇ ਨਹੀਂ। ਇੱਥੋਂ ਤੱਕ ਮੈਂ ਤੁਹਾਨੂੰ ਇੱਕ ਚੀਜ਼ ਹੋਰ ਕਹਿਣਾ ਹੈ, ਜੇ ਪਬਲਿਕ ਸੁਣਦੀ ਹੈ, ਪਬਲਿਕ ਮੈਨੂੰ ਜੋ ਮਰਜ਼ੀ ਕਹੇ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਕਹੂੰਗਾ ਕਿ ਲੋਕੀ ਜਦ ਕੋਈ ਵੀ ਕਿਸੇ ਦੀ ਮ੍ਰਿਤੂ ਹੋ ਜਾਂਦੀ ਹੈ ਜਾਂ ਕੁਝ ਵੀ ਹੈ,
ਹੂੰ।
ਉਹਦੀਆਂ ਜਿਹੜੀਆਂ ਅਸਥੀਆਂ ਪ੍ਰਵਾਨ ਹਰਿਦੁਆਰ, ਕੀਰਤਪੁਰ ਸਾਹਿਬ ਕਿਤੇ ਵੀ ਜਾਂਦੇ ਨੇ, ਠੀਕ ਹੈ ਜੀ, ਉਹ ਵੀ ਮੈਂ ਇੱਕ ਪਖੰਡ ਮੰਨਦਾ ਹਾਂ।
ਤੇ ਫਿਰ ਉਹ ਕੀ ਕਰਿਆ ਕਰਨ, ਅਸਥੀਆਂ ਕੀ ਕਰਿਆ ਕਰਨ ਫਿਰ, ਕਿੱਥੇ ਦ- ਦੱਬ ਦਿਆ ਕਰਨ?
ਬਿਲ ਉਹ ਦੱਬ ਨਾ ਦੇਣ, ਦੱਬਣ ਨਾ ਭਾਈ, ਜਿੱਥੇ ਆਪਾਂ ਮੂਰਤੀਆਂ ਪਰਵਾਉਂਦੇ ਆ ਫਿਰ ਆਪਾਂ ਰੱਬ ਮੰਨਦੇ ਆ, ਅਸਥੀਆਂ ਤਾਂ ਸਾਡੀਆਂ ਸਰੀਰ ਦੇ, ਸਾਡੇ ਅਸੀਂ ਤੇ ਗੰਦੇ ਆ।
ਹੂੰ
ਆਪਾਂ ਇਹ- ਸਾਡੇ ਅੰਦਰ ਇੰਨਾ ਗੰਦ ਭਰਿਆ ਹੋਇਆ, ਆਪਾਂ ਇੰਨੇ ਗੰਦੇ ਇਨਸਾਨ ਆ। ਆਪਾਂ ਜਾ ਕੇ ਗੰਗਾ ਦੇ ਵਿੱਚ ਪ੍ਰਵਾਨ ਜਾਂਦੇ ਆ, ਹਰੀ ਕੇ ਹਰੀ ਹਰੀਦੁਆਰ, ਹਰੀ ਕਾ ਦੁਆਰ ਹੋਇਆ, ਕੀਰਤਪੁਰ ਸਾਹਿਬ ਵੀ ਜਿਹੜੀ ਸਾਡੀ ਪਵਿੱਤਰ ਜਗ੍ਹਾ ਆ।
ਹੂੰ ਉੱਥੇ ਤਾਂ ਚਲੋ ਜਿੱਥੇ ਚੱਲਣ ਚੱਲਦਾ ਆਇਆ, ਜਿੱਥੇ ਸਾਡੇ ਧਰਮ ਗ੍ਰੰਥਾਂ ਦੇ ਵਿੱਚ ਚੱਲਦਾ ਆ ਰਿਹਾ, ਉਹ ਉਸ ਹਿਸਾਬ ਨਾਲ ਹੀ ਲੋਕਾਂ ਨੇ ਚੱਲਣਾ।
ਨਹੀਂ, ਉਹ ਚਲਨ ਚੱਲਦਾ ਰਹਿੰਦਾ। ਹਾਂ ਹਾਂ, ਮੈਂ ਕਹਿੰਦਾ, ਮੈਂ ਧਰਮ ਗ੍ਰੰਥਾਂ ਸਭ ਚੱਲਦਾ ਆ ਰਿਹਾ ਸਰ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਤੁਸੀਂ ਮੇਰੀ ਗੱਲ ਨੂੰ ਫੋਲੋ ਨਹੀਂ ਕਰ ਰਹੇ। ਤੇ ਫਿਰ ਆਪਾਂ ਨੂੰ ਜਿਹੜੀ ਆਪਾਂ ਗਣੇਸ਼ ਪੂਜਾ ਕਰਦੇ ਹਾਂ ਜਾਂ ਕੁਝ ਵੀ ਕਰਦੇ ਹਾਂ ਸਰ, ਉਹਨੂੰ ਵੀ ਤਾਂ ਫਿਰ ਉਦਾਂ ਕਰਨਾ ਚਾਹੀਦਾ।
ਹੂੰ
ਫਿਰ ਉਹਨੂੰ ਵੀ ਆਪਾਂ ਉੱਥੇ ਲੈ ਜਾਈਏ, ਫਿਰ ਉਹ ਉੱਥੇ ਲੈ ਕੇ ਇੱਥੇ ਕਿਉਂ ਰੋਲਦੇ ਫਿਰਦੇ ਆ ਨਹਿਰਾਂ ਦੇ ਵਿੱਚ?
ਹੂੰ ਮੈਂ ਤੁਹਾਡਾ ਕਹਿਣ ਦਾ ਮੈਂ ਵੀ ਗੰਦੀਆਂ ਨਦੀਆਂ ਨਾਲਿਆਂ ਨਹਿਰਾਂ ਦੇ ਵਿੱਚ ਜਿਹੜਾ ਆ, ਜਿੱਥੇ ਕਈ ਗੰਦ ਕੂੜਾ ਜਿੱਥੇ ਜਾਂਦਾ ਆ, ਉੱਥੇ ਲੋਕੀ ਜਿਹੜੇ ਪਰਵਾਹ ਨਾ ਕਰਨ, ਉੱਥੇ ਨਾ ਕਰਨ ਪਰਵਾਹ।
ਗੰਦ ਕੂੜਾ ਆ, ਹਾਂ, ਉੱਥੇ ਪਰਵਾਹ ਨਾ ਕਰ। ਦੂਜੀ ਗੱਲ ਇਹ ਹੈ, ਅਗਰ ਕਿਸੇ ਦੇ ਅੰਦਰ ਇੰਨੀ ਆਸਥਾ ਹੈਗੀ ਹੈ, ਉਹਨਾਂ ਨੂੰ ਇੱਕ ਸ਼ਹਿਰ ਦੇ ਵਿੱਚ ਪ੍ਰਸ਼ਾਸਨ ਤੋਂ ਆਗਿਆ ਲੈ ਕੇ ਕੁਝ ਵੀ ਕਰਕੇ ਇੱਕ ਜਗ੍ਹਾ ਇੱਕ ਮੂਰਤੀ ਹੀ ਬਣਾਉਣੀ ਚਾਹੀਦੀ ਹੈ, ਕਿ ਨਾ ਕਿ ਅਲੱਗ-ਅਲੱਗ ਆਪਣੇ ਹਰ ਘਰ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਮੂਰਤੀਆਂ ਬਣੀਆਂ ਹੁੰਦੀਆਂ।
ਹੂੰ
ਉਸ ਨਾਲ ਇੱਕ ਤੇ ਸਾਡਾ ਜਿਹੜਾ ਵਾਤਾਵਰਨ ਹੈ ਉਹ ਖਰਾਬ ਹੁੰਦਾ ਆ। ਦੂਜਾ, ਅਗਰ ਇਹ ਆਸਥਾ ਰੱਖਦੇ ਨੇ, ਮੈਂ ਨਹੀਂ ਰੱਖਦਾ, ਮੈਂ ਆਸਥਾ ਨਹੀਂ ਰੱਖਦਾ, ਮੈਂ ਮੂਰਤੀ ਪੂਜਾ ਜਾਂ ਆਸਥਾ ਬਿਲਕੁਲ ਨਹੀਂ ਰੱਖਦਾ, ਠੀਕ ਹੈ ਜੀ।
ਹੂੰ ਹੂੰ
ਇਹ ਅਗਰ ਆਸਥਾ ਰੱਖਦੇ ਨੇ ਤੇ ਫਿਰ ਆਸਥਾ ਜਿਹੜੀ ਰੱਖਣੀ ਹੈ ਉਹ ਪੂਰੀ ਤਰ੍ਹਾਂ ਰੱਖਣ,
ਹੂੰ
ਉਸ ਦੀ ਬੇਕਦਰੀ ਕਿਉਂ ਕਰਦੇ ਨੇ?
ਫਿਰ ਤੁਸੀਂ ਹਰ ਇੱਕ ਬੰਦੇ ਦੇ ਵਿੱਚ ਅਲੱਗ-ਅਲੱਗ ਕੋਨੇ ਹੁੰਦੇ ਆ, ਪਿਆਰ ਦਾ, ਗੁੱਸੇ ਦਾ, ਲਾਲਚ ਦਾ, ਹਰ ਇੱਕ ਕੋਨਾ, ਤੇ ਉੱਥੇ ਇੱਕ ਆਸਥਾ ਦਾ ਵੀ ਕੋਨਾ ਹੁੰਦਾ ਆ। ਉਹ ਤੁਸੀਂ ਆਪਣਾ ਆਸਥਾ ਵਾਲਾ ਕੋਨਾ ਜਿਹੜਾ ਉਹ ਫਿਰ ਕਿੱਦਾਂ ਕਰਦੇ ਹੋ, ਭਰਦੇ ਕਿੱਦਾਂ?
ਜਿਹੜੀ ਮੇਰੀ ਆਸਥਾ ਹੈ, ਮੇਰੀ ਆਸਥਾ ਇਦਾਂ ਹੈ ਕਿ ਅਗਰ ਮੈਂ ਰੱਬ ਨੂੰ ਮੰਨਦਾ ਆ, ਮੈਂ ਕਿਸੇ ਨਾਲ ਗਲਤ ਨਾ ਕਰਾਂ।
ਹੂੰ
ਅਗਰ ਮੇਰੇ ਕੋਲ ਗਲਤ ਹੋ ਵੀ ਜਾਂਦਾ ਆ ਤੇ ਮੈਂ ਉਸ ਤੇ ਪਛਤਾਵਾ ਤੇ ਕਿਸੇ ਤੋਂ ਵੀ ਮਾਫੀ ਮੰਗਣ ਨੂੰ ਕਦੀ ਵੀ ਆਪਣੇ ਆਪ ਗੁਰੇਜ਼ ਨਾ ਕਰਾਂ, ਛੋਟਾ ਨਾ ਸਮਝਾਂ।
ਛੋਟਾ ਨਾ ਸਮਝੋ। ਹੂੰ
ਔਰ ਰੱਬ ਨੂੰ ਪਾਉਣਾ, ਮੈਂ ਨਹੀਂ ਸਮਝਦਾ ਕਿ ਮੰਦਿਰ, ਗੁਰਦੁਆਰੇ ਜਾਂ ਕਿਤੇ ਵੀ ਰੱਬ ਪਾਇਆ ਜਾ ਸਕਦਾ ਆ।
ਹੂੰ
ਰੱਬ, ਮੈਂ ਬਾਰ-ਬਾਰ ਇੱਕੋ ਹੀ ਗੱਲ ਕਰੂੰਗਾ, ਰਿਪੀਟ ਕਰ ਰਿਹਾ ਕਿ ਰੱਬ ਸਾਡੇ ਅੰਦਰ ਆ। ਸਾਨੂੰ ਕਿਰਤ ਕਰਨੀ ਪੈਣੀ ਹੈ, ਚੰਗੇ ਕਰਮ ਕਰਨੇ ਪੈਣੇ ਆ, ਫਿਰ ਹੀ ਰੱਬ ਮਿਲੇਗਾ, ਨਾ ਕਿ ਡੇਰਿਆਂ ਦੇ ਵਿੱਚ ਪਖੰਡੀ ਬਾਬਿਆਂ ਕੋ, ਪੰਡਤਾਂ ਕੋ, ਕੁੰਡਲੀਆਂ ਨਾਲ ਕੁਝ ਵੀ ਹੈ।
ਹੂੰ ਹੂੰ ਜੀ ਜੀ। ਤਾਂ ਇਹ ਭਾਜੀ ਸਾਡੇ ਨਾਲ ਅੱਜ ਮੌਜੂਦ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਆ, ਤੇ ਤੁਹਾਨੂੰ ਕਿਵੇਂ ਉਹਨਾਂ ਦੀ ਗੱਲ ਲੱਗੀ ਆ ਕਮੈਂਟਾਂ ਰਾਹੀਂ ਜਿਹੜਾ ਦੱਸਿਓ ਜ਼ਰੂਰ। ਬਾਕੀ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੇ ਕਉ ਭਲੇ ਕੋ ਮੰਦੇ। ਸਾਡਾ ਇਹ ਵਿਸ਼ੇ ਦੇ ਉੱਤੇ ਗੱਲ ਕਰਨਾ ਕਿਸੇ ਦੀ ਆਸਥਾ ਨੂੰ ਠੇਸ ਪਹੁੰਚਾਉਣਾ ਨਹੀਂ ਸੀਗਾ, ਤੇ ਨਾ ਹੀ ਆਪਾਂ ਇਹ ਕਿਸੇ ਵੀ ਠੇਸ ਪਹੁੰਚਾਉਣ ਦੀ ਕੋਈ ਗੱਲ ਕੀਤੀ ਹੈ, ਕਿਉਂਕਿ ਰੱਬ ਕਿਉਂਕਿ ਸਾਡੀਆਂ ਗੁਰਬਾਣੀਆਂ ਦੇ ਵਿੱਚ, ਗ੍ਰੰਥਾਂ ਦੇ ਵਿੱਚ ਅ, ਕਈ ਥਾਵਾਂ ਦੇ ਉੱਤੇ ਲਿਖਿਆ ਹੋਇਆ ਵੀ ਰੱਬ ਜਿਹੜਾ ਆ ਉਹ ਤੁਹਾਡੇ ਅੰਦਰ ਆ, ਰੱਬ ਜਿਹੜਾ ਤੁਹਾਡੇ ਪਰਿਵਾਰ ਦੇ ਵਿੱਚ ਆ, ਰੱਬ ਜਿਹੜਾ ਤੁਹਾਡੇ ਬਜ਼ੁਰਗਾਂ ਦੇ ਵਿੱਚ ਆ, ਉਹਨਾਂ ਨੂੰ ਜ਼ਰੂਰ ਮਨਾਇਓ ਯਾਰ, ਉਹਨਾਂ ਦੇ ਨਾਲ ਜਿਹੜਾ ਜ਼ਰੂਰ ਸਮਾਂ ਬਤੀਤ ਕਰਿਓ। ਬਲਕਿ ਇਹਨਾਂ ਢੋਂਗੀ ਅ, ਪਖੰਡੀ ਸਾਧਾਂ ਦੇ ਮਗਰ ਲੱਗ ਕੇ ਇਹਨਾਂ ਅ, ਬ- ਜਿਹੜੇ ਅ, ਜਿਹੜੇ ਜਿੱਦਾਂ ਕਿ ਸੁਜਾਨਪੁਰ ਜਿਹੜਾ ਕੇਸ ਹੋਇਆ ਸੀਗਾ, ਸਪੈਸ਼ਲੀ ਆਪਾਂ ਉਸ ਚੀਜ਼ ਨੂੰ, ਵਿਸ਼ੇ ਨੂੰ ਜਿਹੜਾ ਮੁੱਖ ਰੱਖ ਕੇ ਇਸ ਵੀਡੀਓ ਨੂੰ ਕਰਨ ਦਾ ਜਿਹੜਾ ਸਾਡਾ ਅਸੀਂ ਆਪਣਾ ਫਰਜ਼ ਸਮਝਿਆ ਕਿ ਲੋਕ ਜਿਹੜੇ ਆ ਇਹਨਾਂ ਅ, ਅ, ਅੰਧ ਵਿਸ਼ਵਾਸਾਂ ਦੇ ਵਿੱਚ, ਇਸ ਢੋਂਗ ਦੇ ਵਿੱਚ ਜਿਹੜਾ ਨਾ ਫਸਣ। ਤੇ ਸਾਨੂੰ ਦਿਓ ਇਜਾਜ਼ਤ, ਕਮੈਂਟਾਂ ਰਾਹੀਂ ਜਿਹੜਾ ਆਪਣੇ ਵਿਚਾਰ ਜਿਹੜੇ ਆ ਜ਼ਰੂਰ ਸਾਂਝੇ ਕਰਿਓ ਤੇ ਵੀਡੀਓ ਨੂੰ ਜਿਹੜਾ ਆ ਜੇ ਠੀਕ ਲੱਗੇ ਤੇ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।